ਹੁਸ਼ਿਆਰਪੁਰ ਦੇ ਥਾਣਾ ਗੜ੍ਹਦੀਵਾਲਾ ਅਧੀਨ ਆਉਂਦੇ ਪਿੰਡ ਖੁਰਦਾ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਕੁਝ ਨੌਜਵਾਨ ਵਿਆਹ ਸਮਾਗਮ ਦੌਰਾਨ ਹਵਾਈ ਫਾਇਰ ਕਰਦੇ ਹੋਏ ਦਿਖਾਈ ਦੇ ਰਹੇ ਸਨ ਤੇ ਜਦੋਂ ਇਹ ਮਾਮਲਾ SSP hoshiarpur Surinder ਲਾਂਬਾ ਦੇ ਧਿਆਨ ਵਿੱਚ ਆਇਆ ਤਾਂ ਉਹਨਾਂ ਵੱਲੋਂ ਤੁਰੰਤ ਗੜ੍ਹਦੀਵਾਲਾ police ਨੂੰ ਜਾਂਚ ਦੇ ਹੁਕਮ ਜਾਰੀ ਕੀਤੇ ਗਏ ਸੀ। police ਵੱਲੋਂ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਇਸ ਮਾਮਲੇ 'ਚ ਇੱਕ ਵਿਅਕਤੀ ਨੂੰ ਨਾਮਜ਼ਦ ਕਰਕੇ ਕੁੱਲ ਤਿੰਨ ਵਿਅਕਤੀਆਂ ਵਿਰੁੱਧ ਮਾਮਲਾ ਦਰਜ ਕੀਤਾ ਗਿਆ ਹੈ ਤੇ police ਵੱਲੋਂ ਹਥਿਆਰ ਵੀ ਜ਼ਬਤ ਕਰ ਲਏ ਗਏ ਨੇ। ਜਾਣਕਾਰੀ ਦਿੰਦਿਆਂ ਐਸਐਸਪੀ ਸੁਰਿੰਦਰ ਲਾਂਬਾ ਨੇ ਦੱਸਿਆ ਕਿ police ਦੇ ਹੱਥ ਇੱਕ ਵੀਡੀਓ ਲੱਗੀ ਸੀ, ਜਿਸ ਵਿੱਚ ਕੁਝ ਨੌਜਵਾਨ ਸ਼ਰੇਆਮ ਹਵਾਈ ਫਾਇਰ ਕਰਦੇ ਹੋਏ ਦਿਖਾਈ ਦੇ ਰਹੇ ਸਨ ਤੇ police ਵੱਲੋਂ ਇਸ ਮਾਮਲੇ ਤੇ ਕਾਰਵਾਈ ਕਰਦੇ ਹੋਇਆਂ ਪਰਚਾ ਦਰਜ ਕਰਕੇ weapon ਜ਼ਬਤ ਕਰ ਲਏ ਗਏ ਨੇ। ਉਹਨਾਂ ਦੱਸਿਆ ਕਿ ਬੇਸ਼ੱਕ ਇਹ ਹਥਿਆਰ ਲਾਇਸੈਂਸੀ ਨੇ, ਪਰੰਤੂ ਫਿਰ ਵੀ ਇਸ ਤਰ੍ਹਾਂ firing ਕਰਨਾ ਸਰਾਸਰ ਗਲਤ ਹੈ ਤੇ police ਹੁਣ ਇਹਨਾਂ ਦੇ ਲਾਇਸੈਂਸ ਵੀ ਰੱਦ ਕਰੇਗੀ। Hoshiarpur news ਦੇ ਨਾਲ chetan kashyap ਦੀ ਰਿਪੋਰਟ।
ਜੀ, ਸਾਡੇ ਅੱਜ ਇੱਕ ਗੜ੍ਹਦੀਵਾਲਾ police ਸਟੇਸ਼ਨ SHO ਦੇ ਧਿਆਨ 'ਚ ਇੱਕ ਵੀਡੀਓ ਆਈ, ਜਿਹਦੇ ਵਿੱਚ ਸ਼ਾਦੀ ਦੇ function ਦੌਰਾਨ ਕੁਝ ਲੋਕ ਹਵਾਈ ਫਾਇਰ ਕਰ ਰਹੇ ਹੈਗੇ ਆ ਆਪਣੇ ਵੈਪਨਸ ਦੇ ਨਾਲ। ਤੇ ਇਮੀਡੀਏਟਲੀ ਜਿਹੜਾ ਹੈਗਾ, ਕਿਉਂਕਿ ਆਹ ਚੀਜ਼ ਪ੍ਰਤੀਬੰਧਿਤ ਹੈਗੀ ਤੇ weapon ਦਾ ਮਿਸਯੂਜ਼ ਨਹੀਂ ਕੀਤਾ ਜਾ ਸਕਦਾ ਤੇ ਸੈਲੀਬ੍ਰਿਟੀ firing ਜਿਹੜੀ ਹੈਗੀ ਉਹ ਵੀ ਪ੍ਰਤੀਬੰਧਿਤ ਹੈਗੀ। ਇਸ ਕਰਕੇ ਆਰਮਸ ਐਕਟ ਦੇ ਤਹਿਤ ਮੁਕੱਦਮਾ ਦਰਜ ਕਰਦੇ ਹੋਏ police ਵੱਲੋਂ ਕਾਰਵਾਈ ਕੀਤੀ ਗਈ ਹੈ। ਇੱਕ ਬੰਦੇ ਤੇ ਬਾਈ ਨੇਮ ਪਰਚਾ ਦਰਜ ਕੀਤਾ ਗਿਆ, ਦੋ ਤਿੰਨ ਬੰਦੇ ਜਿਹੜੇ ਹੋਰ ਹੈਗੇ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਾਵੇਗਾ ਤੇ ਜਿਹੜੀ ਰੀਸੈਂਟ ਅਪਡੇਟ ਹੈਗੀ ਉਹਦੇ ਹਿਸਾਬ ਨਾਲ police ਵੱਲੋਂ ਦੋ weapon ਵੀ ਜ਼ਬਤ ਕਰ ਲਿੱਤੇ ਗਏ ਹਨ ਤੇ ਬਾਕੀ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਫੜਿਆ ਜਾਏਗਾ, ਨੋਮੀਨੇਟ ਕੀਤਾ ਜਾਏਗਾ। ਕਿਸੇ ਵੀ ਤਰੀਕੇ ਦੀ ਸੈਲੀਬ੍ਰੇਟਰੀ firing ਜਾਂ ਜਿਹੜੀ ਹਵਾਈ firing, ਜਿਹੜੇ ਲਾਇਸੈਂਸੀ weapon ਹੈਗੇ ਉਹਨਾਂ ਨੂੰ ਯੂਜ਼ ਕਰਕੇ ਉਹ ਜੇਕਰ ਕੋਈ ਕਰਦਾ ਹੈਗਾ ਤੇ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇਹਨਾਂ ਦੇ ਲਾਇਸੈਂਸ, ਸਰ, ਲਾਇਸੈਂਸ ਸੀ ਰਿਵਾਲਵਰ?
ਲਾਇਸੈਂਸੀ weapon ਹੈਗੇ, ਇਹਨਾਂ ਤੇ ਲਾਇਸੈਂਸ ਵੀ ਕੈਂਸਲ ਕਰਵਾਵਾਂਗੇ ਜੀ। ਧੰਨਵਾਦ।